ਰਿਸ਼ਤਾ ਲੱਭੋ ਹੁਣ ਡਿਜੀਟਲ ਤਰੀਕੇ ਦੇ ਨਾਲ, ਬਿਨਾਂ ਕਿਸੇ ਟੈਨਸ਼ਨ ਤੇ ਵਿਚੋਲੇ ਤੋਂ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਕੈਨੇਡਾ ਤੋਂ ਪੀਆਰ ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਸੁਨਿਆਰ ਸਿੱਖ, ਏਰੀਆ ਲੁਧਿਆਣਾ, ਗੋਤ ਸਦਿਓੜਾ। ਕੁੜੀ ਦੀ ਪੜ੍ਹਾਈ ਬੀਐਸਸੀ ਨਾਨ ਮੈਡੀਕਲ ਤੇ ਡਿਪਲੋਮਾ ਕੈਨੇਡਾ ਤੋਂ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਲੜਕੀ ਦੇ ਇੱਕ ਭਰਾ, ਦੋ ਭੈਣਾਂ, ਇੱਕ ਭੈਣ ਕੈਨੇਡਾ ਵਿੱਚ ਰਹਿੰਦੇ ਨੇ। ਪਿਤਾ ਦਾ ਆਪਣਾ ਵਧੀਆ ਬਿਜ਼ਨਸ ਹੈ। ਕੁੜੀ ਕੈਨੇਡਾ ਵਿੱਚ ਪੀਆਰ, ਆਪਣਾ ਬਿਜ਼ਨਸ, ਚੰਗੀ ਇਨਕਮ। ਕੁੜੀ ਤਲਾਕਸ਼ੁਦਾ, ਇੱਕ ਬੇਟੀ ਹੈ ਤਿੰਨ ਸਾਲ ਦੀ, ਉਹ ਕੈਨੇਡਾ ਵਿੱਚ ਸਿਟੀਜ਼ਨ ਨੇ। ਕੁੜੀ ਸੋਹਣੀ ਹੈ, ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਸੁਨਿਆਰ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਮੁੰਡਾ ਹੋਵੇ। ਮੁੰਡਾ ਪਰ ਵੈਲ ਸੈਟਲਡ, ਆਪਣਾ ਕੈਨੇਡਾ ਵਿੱਚ ਘਰ ਤੇ ਆਪਣਾ ਵਧੀਆ ਬਿਜ਼ਨਸ ਹੋਵੇ। ਤਲਾਕਸ਼ੁਦਾ ਤੇ ਅਨਮੈਰਿਡ ਦੋਵੇਂ ਪਰਿਵਾਰ ਸੰਪਰਕ ਕਰ ਸਕਦੇ ਨੇ। ਮੁੰਡਾ ਵਧੀਆ ਖਾਨਦਾਨੀ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਤੇ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।